ਹਾਂਜੀ ਦੋਸਤੋ, welcome, ਸਵਾਗਤ ਹੈ ਤੁਹਾਡਾ study ship YouTube channel ਤੇ। ਅੱਜ ਦੀ ਇਸ ਵੀਡੀਓ ਦੇ ਰਾਹੀਂ ਇੱਕ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਦੇ ਬੈਨਰ ਹੇਠ ਇੱਕ ਨਵੀਂ ਸਰਵਿਸ ਹੈ ਜਿਹੜੀ ਸ਼ੁਰੂ ਕੀਤੀ ਗਈ ਹੈ। 1076 ਨੰਬਰ ਤੋਂ dial ਕਰਕੇ ਤੁਸੀਂ ਘਰ ਬੈਠੇ ਵੱਖੋ ਵੱਖਰੀਆਂ ਸੇਵਾਵਾਂ ਜਿਹੜੀਆਂ ਪ੍ਰਾਪਤ ਕਰ ਸਕਦੇ ਹੋ। ਇਸ ਚੈਨਲ ਦੇ ਨਾਲ ਜੁੜੇ ਹੋਏ ਵੱਖ-ਵੱਖ ਕਲਾਸਾਂ ਦੇ ਵਿਦਿਆਰਥੀ ਔਰ ਉਹਨਾਂ ਦੇ ਘਰਾਂ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਸਰਵਿਸਿਜ਼ ਜਿਹੜੀਆਂ ਆਪਾਂ ਨੂੰ ਰੂਟੀਨ ਦੇ ਵਿੱਚ ਜ਼ਰੂਰਤ ਪੈਂਦੀ ਹੈ, ਇਹਨਾਂ ਸੇਵਾਵਾਂ ਨੂੰ ਤੁਸੀਂ ਘਰ ਬੈਠੇ ਪ੍ਰਾਪਤ ਕਰ ਸਕਦੇ ਹੋ। ਤੁਹਾਡੀ ਹੈਲਪ ਦੇ ਲਈ ਔਰ ਤੁਹਾਡੀ ਮਦਦ ਦੇ ਲਈ, ਤੁਹਾਡੇ ਅਵੇਅਰਨੈਸ ਦੇ ਲਈ ਇਹ ਜਿਹੜੀ ਵੀਡੀਓ ਹੈ ਤਿਆਰ ਕੀਤੀ ਗਈ ਹੈ। ਸੋ ਇਸ ਤੋਂ ਇਲਾਵਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੋਰ ਕਿਹੜੀ ਜਾਣਕਾਰੀ ਮਿਲਣ ਵਾਲੀ ਹੈ, ਮੁੱਢਲੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਸੇਵਾਵਾਂ ਕਿਹੜੀਆਂ-ਕਿਹੜੀਆਂ ਜਿਹੜੀਆਂ ਤੁਸੀਂ ਘਰ ਬੈਠੇ ਪ੍ਰਾਪਤ ਕਰ ਸਕਦੇ ਹੋ, ਉਹਨਾਂ ਦੀ ਸੂਚੀ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਹਰੇਕ ਸੇਵਾ ਦੇ ਜਿਹੜੇ ਵੇਰਵੇ ਹੈ, ਵੱਖੋ ਵੱਖਰੀਆਂ ਜਿਹੜੀਆਂ ਡਿਟੇਲਸ ਆ ਉਹਦੀਆਂ ਕਿਵੇਂ ਚੈੱਕ ਕਰ ਸਕਦੇ ਹੋ, ਕੀ ਕੀ ਡਿਟੇਲਸ ਉਹਦੇ 'ਚ ਚੈੱਕ ਕਰ ਸਕਦੇ ਹੋ, ਉਹ ਤੁਹਾਨੂੰ ਦੱਸਾਂਗੇ। ਸੇਵਾ ਦਾ ਲਾਭ ਲੈਣ ਲਈ ਇਸ ਨੰਬਰ ਤੇ ਕਿਵੇਂ dial ਕਰਨਾ ਹੈ, ਪੜਾਅਵਾਰ ਪ੍ਰਕਿਰਿਆ ਕੀ ਹੋਵੇਗੀ, ਕਿਵੇਂ ਕਿਵੇਂ ਕਿਹੜੇ ਸਟੈਪ ਹੋਣਗੇ ਔਰ ਤੁਸੀਂ ਕੀ ਕਰਨਾ, ਕੀ ਪ੍ਰੋਸੈਸ ਹੋਏਗਾ, ਉਹ ਪੂਰੀ ਜਾਣਕਾਰੀ ਤੁਹਾਨੂੰ ਦੱਸਾਂਗੇ। ਇਸ ਸਕੀਮ ਦੇ ਤਹਿਤ, ਇਸ ਸਰਵਿਸ ਦੇ ਤਹਿਤ ਕੋਈ ਸੁਝਾਅ ਹੋਣ ਤੁਹਾਡੇ, ਕੋਈ ਪੁੱਛਗਿੱਛ ਹੋਵੇ, ਉਹਦੇ ਲਈ ਹੈਲਪਲਾਈਨ ਦਿੱਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਸਟਾਰਟ ਕਰਦੇ ਹਾਂ video start. Stay connected, stay updated, ਜੁੜੇ ਰਹੋ ਇਸ ਚੈਨਲ ਦੇ ਨਾਲ ਔਰ ਅਪਡੇਟ ਰਹੋ। ਸੋ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਪੰਜਾਬ ਰਾਜ ਦੇ ਵਸਨੀਕ ਜਿਹੜੇ ਹੈਗੇ ਨੇ, ਉਹਨਾਂ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਇੱਕ ਸੇਵਾ ਸ਼ੁਰੂ ਕੀਤੀ ਗਈ ਹੈ। ਆਨਲਾਈਨ ਤੁਸੀਂ ਆਪਣੇ ਫੋਨ ਤੋਂ ਨੰਬਰ dial ਕਰਕੇ ਕੋਈ ਵੀ ਸਰਵਿਸ ਲੈਣੀ ਚਾਹੁੰਦੇ ਹੋ, ਰੂਟੀਨ ਦੇ ਜਿਹੜੇ ਤੁਹਾਡੇ ਕੰਮ ਹੈ ਉਹ ਘਰ ਬੈਠੇ ਤੁਹਾਨੂੰ ਡਿਲੀਵਰੀ ਹੋਏਗੀ। ਕੋਈ ਡਾਕੂਮੈਂਟ ਤਿਆਰ ਕਰਵਾਉਣਾ, ਕੋਈ ਸਰਵਿਸ ਲੈਣੀ ਹੈ, ਤਾਂ ਤੁਸੀਂ ਵੱਖੋ ਵੱਖਰੀਆਂ ਸੇਵਾਵਾਂ ਜਿਹੜੀਆਂ ਉਹ ਘਰ ਬੈਠੇ ਪ੍ਰਾਪਤ ਕਰ ਸਕਦੇ ਹੋ। ਹਾਲ ਦੀ ਘੜੀ ਪੰਜਾਬ ਸਰਕਾਰ ਦੇ ਵੱਲੋਂ ਕੁੱਲ 43 ਸੇਵਾਵਾਂ ਜਿਹੜੀਆਂ ਤੁਹਾਡੇ ਲਈ doorstep ਡਿਲੀਵਰੀ ਦੇ ਲਈ ਸ਼ੁਰੂ ਕੀਤੀਆਂ ਗਈਆਂ ਔਰ ਇਹ 43 ਸੇਵਾਵਾਂ ਜਿਹੜੀਆਂ ਤੁਸੀਂ ਘਰੋਂ ਟੈਲੀਫੋਨ ਤੇ ਇੱਕ ਨੰਬਰ dial ਕਰਕੇ ਆਪਣੀ ਅਪਾਇੰਟਮੈਂਟ ਬੁੱਕ ਕਰਵਾ ਕੇ ਸਰਟੀਫਿਕੇਟ, ਡਾਕੂਮੈਂਟ, ਕੋਈ ਵੀ ਸਰਵਿਸ ਤਿਆਰ ਕਰਵਾ ਸਕਦੇ ਹੋ, ਡਾਕੂਮੈਂਟ ਆਪਣੇ ਪ੍ਰਾਪਤ ਕਰ ਸਕਦੇ ਹੋ। ਸੇਵਾਵਾਂ ਦੀ ਸੂਚੀ ਵੇਖਣ ਦੇ ਲਈ ਤੁਸੀਂ ਪੰਜਾਬ ਗਵਰਨਮੈਂਟ ਦੀ ਵੈਬਸਾਈਟ ਵਿਜ਼ਿਟ ਕਰ ਸਕਦੇ ਹੋ। ਲਿੰਕ ਤੁਹਾਨੂੰ ਡਾਇਰੈਕਟ ਇਹ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਗਿਆ। ਇਸ ਤਰ੍ਹਾਂ ਕਰਕੇ ਤੁਹਾਨੂੰ ਪੇਜ ਓਪਨ ਹੋਏਗਾ ਤਾਂ ਇਹ ਸੀਰੀਅਲ ਨੰਬਰ ਹੈ ਪਹਿਲਾਂ, ਫਿਰ ਸਰਵਿਸ ਦਾ ਨਾਮ ਹੈ, ਫਿਰ ਉਸ ਤੋਂ ਬਾਅਦ ਅੱਗੇ ਵਿਊ ਲਿਖਿਆ ਹੈ ਔਰ ਇਹ ਸੀਰੀਅਲ ਨੰਬਰ ਵਾਈਜ਼ 1, 2, 3 ਕਰਕੇ ਪੂਰੇ 43 ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ doorstep ਡਿਲੀਵਰੀ ਦੇ ਲਈ। doorstep ਡਿਲੀਵਰੀ ਦੇ ਲਈ ਇਹ 43 ਸੇਵਾਵਾਂ ਦੀ ਸੂਚੀ ਹੈ ਜਿਹੜੀ ਇੱਥੇ ਤੁਹਾਨੂੰ ਮਿਲੇਗੀ। ਇਸ ਤੋਂ ਇਲਾਵਾ ਇਸ ਤੇ ਵੀਡੀਓ ਤੇ ਵੀ ਤੁਹਾਨੂੰ ਦੱਸ ਦਈਏ ਕਿ ਕਿਹੜੀਆਂ-ਕਿਹੜੀਆਂ ਸੇਵਾਵਾਂ ਤੁਸੀਂ ਆਨਲਾਈਨ ਘਰ ਬੈਠੇ ਪ੍ਰਾਪਤ ਕਰ ਸਕਦੇ ਹੋ। ਜਨਮ ਸਰਟੀਫਿਕੇਟ ਜਾਂ ਅਸ਼ੁਲਭਤਾ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹੋ, ਆਮਦਨ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹੋ, ਹਲਫੀਆ ਬਿਆਨ ਤਸਦੀਕ ਕਰਵਾ ਸਕਦੇ ਹੋ, ਲਾਭਪਾਤਰੀਆਂ ਦੇ ਬੱਚਿਆਂ ਨੂੰ ਮਾਨ ਭੇਟਾ ਸਟਾਈਫਨ ਮਿਲਣਾ, ਉਹ ਸੇਵਾ ਲੈ ਸਕਦੇ ਹੋ। ਪੰਜਾਬ ਵਸਨੀਕ ਦਾ ਸਰਟੀਫਿਕੇਟ, ਪੰਜਾਬ ਡੋਮਿਸਾਈਲ ਜਾਂ ਪੰਜਾਬ ਰੈਜ਼ੀਡੈਂਸ ਜਿਸ ਨੂੰ ਕਹਿੰਦੇ ਆ, ਉਹ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹੋ। ਜਾਤੀ ਸਰਟੀਫਿਕੇਟ SC category ਦੇ ਲਈ ਪ੍ਰਾਪਤ ਕਰ ਸਕਦੇ ਹੋ। ਉਸਾਰੀ ਕਾਮੇ ਦੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਔਰ ਅਗਲੀ ਸੇਵਾ ਜਿਹੜੀ ਹੈ ਉਹ ਹੈ ਬੁਢਾਪਾ ਪੈਨਸ਼ਨ ਸਕੀਮ। ਬੁਢਾਪਾ ਪੈਨਸ਼ਨ ਸਕੀਮ ਦੇ ਤਹਿਤ ਤੁਸੀਂ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ। ਜਾਤੀ ਸਰਟੀਫਿਕੇਟ ਤੁਸੀਂ ਤਿਆਰ ਕਰਵਾਉਣਾ BC category ਦੇ ਲਈ, ਉਹ ਵੀ ਘਰ ਬੈਠੇ ਤੁਹਾਨੂੰ ਡਿਲੀਵਰੀ ਹੋਏਗੀ। ਬਿਜਲੀ ਦੇ ਬਿੱਲ ਦਾ ਭੁਗਤਾਨ ਕਰ ਸਕਦੇ ਹੋ। ਜਨਮ ਸਰਟੀਫਿਕੇਟ ਦੇ ਵਿੱਚ ਕੋਈ ਨਾਮ ਦੀ ਐਡੀਸ਼ਨ ਕਰਵਾਉਣੀ ਹੈ, ਉਹ ਕਰ ਸਕਦੇ ਹੋ। ਮਾਲੀਆ ਰਿਕਾਰਡ ਦਾ ਨਿਰੀਖਣ ਜਾਂ ਜਾਂਚ ਕਰਵਾਉਣੀ ਹੋਵੇ, ਮੌਤ ਸਰਟੀਫਿਕੇਟ ਦੀਆਂ ਮਲਟੀਪਲ ਕਾਪੀਜ਼ ਪ੍ਰਾਪਤ ਕਰਨੀਆਂ ਹੋਣ, ਪੰਜਾਬ ਕੰਪਲਸਰੀ ਮੈਰਿਜ ਐਕਟ ਦੇ ਅਧੀਨ ਮੈਰਿਜ ਰਜਿਸਟ੍ਰੇਸ਼ਨ ਤੁਸੀਂ ਘਰ ਬੈਠੇ ਕਰਵਾ ਸਕਦੇ ਹੋ। ਔਰ ਅਗਲੀ ਸਰਵਿਸ ਜਿਹੜੀ ਹੈ ਇਸ ਲਿਸਟ ਦੇ ਵਿੱਚ, ਉਸਾਰੀ ਕਾਮੇ ਦੀ ਰਜਿਸਟ੍ਰੇਸ਼ਨ ਦੀ ਰਿਨਿਊਅਲ ਕਰਵਾ ਸਕਦੇ ਹੋ ਔਰ ਉਹਨੂੰ ਰਿਨਿਊ ਕਰਵਾਉਣ ਦੇ ਲਈ ਤੁਸੀਂ ਐਪਲੀਕੇਸ਼ਨ ਘਰ ਬੈਠੇ ਇਸ ਨੰਬਰ ਤੋਂ dial ਕਰਕੇ ਸਬਮਿਟ ਕਰਵਾ ਸਕਦੇ ਹੋ। ਪਹਿਲਾਂ ਤੋਂ ਰਜਿਸਟਰ ਜਿਹੜੇ ਦਸਤਾਵੇਜ਼ ਨੇ ਕੋਈ, ਉਹਨਾਂ ਦੀਆਂ ਤਸਦੀਕਸ਼ੁਦਾ ਕਾਪੀਆਂ ਜਿਹੜੀਆਂ ਪ੍ਰਾਪਤ ਕਰ ਸਕਦੇ ਹੋ। ਜਨਮ ਸਰਟੀਫਿਕੇਟ ਦੇ ਵਿੱਚ ਸੋਧ ਕਰਵਾ ਸਕਦੇ ਹੋ। ਮੌਤ ਸਰਟੀਫਿਕੇਟ ਤਿਆਰ ਕਰਵਾ ਸਕਦੇ ਹੋ ਜਾਂ ਮੌਤ ਸਰਟੀਫਿਕੇਟ ਦੀ ਅਸੁਲਭਤਾ ਸਰਟੀਫਿਕੇਟ ਤਿਆਰ ਕਰਵਾ ਸਕਦੇ ਹੋ। ਪੇਂਡੂ ਖੇਤਰ, ਜਿਸ ਨੂੰ ਰੂਰਲ ਏਰੀਆ ਸਰਟੀਫਿਕੇਟ ਕਹਿੰਦੇ ਆ, ਉਹ ਤਿਆਰ ਕਰਵਾ ਸਕਦੇ ਹੋ। ਜਨਮ ਸਰਟੀਫਿਕੇਟ ਦੀਆਂ ਮਲਟੀਪਲ ਕਾਪੀਜ਼ ਲੈ ਸਕਦੇ ਹੋ। ਜਨਰਲ ਜਾਤੀ ਦਾ ਸਰਟੀਫਿਕੇਟ ਤਿਆਰ ਕਰਵਾ ਸਕਦੇ ਹੋ। ਔਰ ਅਗਲੀ ਜਿਹੜੀ ਸਰਵਿਸ ਹੈ, ਵਿਧਵਾ ਜਾਂ ਬੇਸਹਾਰਾ ਪੈਨਸ਼ਨ ਦਾ ਤੁਸੀਂ ਐਪਲੀਕੇਸ਼ਨ ਹੈ ਜਿਹੜੀ ਸਬਮਿਟ ਕਰ ਸਕਦੇ ਹੋ। ਨਾਨ ਇਨਕੰਬਰੈਂਸ ਸਰਟੀਫਿਕੇਟ ਲੈ ਸਕਦੇ ਹੋ। ਇਕੁਇਟੀ ਐਂਟਰੀ ਆਫ ਮਾਰਟਗੇਜ, ਇਹ ਤੁਸੀਂ ਪ੍ਰਾਪਤ ਕਰ ਸਕਦੇ ਹੋ। ਜਾਤੀ ਸਰਟੀਫਿਕੇਟ OBC category ਲਈ ਤਿਆਰ ਕਰਵਾ ਸਕਦੇ ਹੋ। ਅਪਾਹਜ ਵਿਅਕਤੀ ਲਈ ਪੈਨਸ਼ਨ ਸਕੀਮ ਦਾ ਜਿਹੜਾ ਐਪਲੀਕੇਸ਼ਨ ਉਹ ਦੇ ਸਕਦੇ ਹੋ। ਜਨਮ ਦਾ ਲੇਟ ਇੰਦਰਾਜ ਕਰਵਾਉਣਾ ਹੋਵੇ, ਲੇਟ ਰਜਿਸਟ੍ਰੇਸ਼ਨ ਕਰਵਾਉਣੀ ਹੈ ਬਰਥ ਦੀ, ਉਹ ਕਰਵਾ ਸਕਦੇ ਹੋ। ਫਰਦ ਦੀ ਕਾਪੀ ਤੁਸੀਂ ਘਰ ਬੈਠੇ ਪ੍ਰਾਪਤ ਕਰ ਸਕਦੇ ਹੋ ਔਰ ਆਮਦਨ ਤੇ ਸੰਪਤੀ ਦਾ ਸਰਟੀਫਿਕੇਟ ਤਿਆਰ ਕਰਵਾਉਣਾ ਤਾਂ ਉਹ ਕਰਵਾ ਸਕਦੇ ਹੋ। ਅਪਾਹਜਤਾ ਸਰਟੀਫਿਕੇਟ ਜਾਂ UDID card, ਜਿਸ ਨੂੰ ਡਿਸੇਬਿਲਿਟੀ ਸਰਟੀਫਿਕੇਟ ਜਾਂ UDID card ਤੁਸੀਂ ਪ੍ਰਾਪਤ ਕਰ ਸਕਦੇ ਹੋ ਔਰ ਦਸਤਾਵੇਜ਼ਾਂ ਤੇ ਕਾਊਂਟਰ ਸਾਈਨ ਕਰਵਾਉਣੇ ਆ, ਉਹ ਕਰਵਾ ਸਕਦੇ ਹੋ। ਮੁਆਵਜ਼ਾ ਬੌਂਡ, ਇੰਡੈਮਨਿਟੀ ਬੌਂਡ ਤਿਆਰ ਕਰਵਾ ਸਕਦੇ ਹੋ। ਡਿਪੈਂਡੈਂਟ ਚਿਲਡਰਨ ਪੈਨਸ਼ਨ ਸਕੀਮ ਦੀ ਐਪਲੀਕੇਸ਼ਨ ਦੇ ਸਕਦੇ ਹੋ, ਆਸ਼ਰਿਤ ਬੱਚਿਆਂ ਲਈ ਪੈਨਸ਼ਨ ਸਕੀਮ ਜਿਹੜੀ ਹੈ। ਆਨੰਦ ਮੈਰਿਜ ਐਕਟ ਦੇ ਅਧੀਨ ਮੈਰਿਜ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਸਰਹੱਦੀ ਖੇਤਰ, ਜਿਸ ਨੂੰ ਬਾਰਡਰ ਏਰੀਆ ਬੋਲਿਆ ਜਾਂਦਾ, ਬਾਰਡਰ ਏਰੀਆ ਸਰਟੀਫਿਕੇਟ ਤਿਆਰ ਕਰਵਾ ਸਕਦੇ ਹੋ। ਔਰ ਅਗਲੀ ਜਿਹੜੀ ਸਰਵਿਸ ਹੈ, ਪਛੜਿਆ ਇਲਾਕਾ, ਬੈਕਵਰਡ ਏਰੀਆ ਦਾ ਸਰਟੀਫਿਕੇਟ ਤਿਆਰ ਕਰਵਾ ਸਕਦੇ ਹੋ। ਜ਼ਮੀਨ ਦੀ ਨਿਸ਼ਾਨਦੇਹੀ ਕਰਵਾ ਸਕਦੇ ਹੋ, ਡੀਮਾਰਕੇਸ਼ਨ ਆਫ ਲੈਂਡ ਬੋਲਿਆ ਜਾਂਦਾ। ਜ਼ਮੀਨ ਦੀ ਨਿਸ਼ਾਨਦੇਹੀ ਲਈ ਐਪਲੀਕੇਸ਼ਨ ਇਸ ਨੰਬਰ ਤੋਂ dial ਕਰਕੇ ਸਬਮਿਟ ਹੋ ਸਕਦੀ ਹੈ ਘਰ ਬੈਠੇ। NRIs ਦੇ ਦਸਤਾਵੇਜ਼ ਕਾਊਂਟਰ ਸਾਈਨ ਕਰਵਾ ਸਕਦੇ ਨੇ। ਪੁਲਿਸ ਕਲੀਅਰੈਂਸ ਸਰਟੀਫਿਕੇਟ ਤੇ ਕਾਊਂਟਰ ਸਾਈਨ ਹੋ ਸਕਦੇ ਆ, PCC ਜਿਸ ਨੂੰ ਸ਼ਾਰਟ ਦੇ ਵਿੱਚ ਬੋਲਿਆ ਜਾਂਦਾ। Police clearance certificate counter sign ਕਰਵਾਉਣਾ ਹੋਵੇ, ਮੌਤ ਦਾ ਲੇਟ ਇੰਦਰਾਜ ਕਰਵਾਉਣਾ ਹੋਵੇ, ਕੰਢੀ ਖੇਤਰ ਦਾ ਸਰਟੀਫਿਕੇਟ ਤਿਆਰ ਕਰਵਾਉਣਾ ਹੋਵੇ, ਮੌਤ ਸਰਟੀਫਿਕੇਟ ਦੇ ਵਿੱਚ ਸੋਧ ਕੋਈ ਕਿਸੇ ਕਿਸਮ ਦੀ ਕਰਵਾਉਣੀ ਹੋਵੇ, ਆਸ਼ੀਰਵਾਦ ਜਾਂ ਸ਼ਗਨ ਸਕੀਮ ਜਿਸ ਨੂੰ ਕਿਹਾ ਜਾਂਦਾ, ਸ਼ਗਨ ਸਕੀਮ ਦੀ ਐਪਲੀਕੇਸ਼ਨ ਤੁਸੀਂ ਸਬਮਿਟ ਕਰਵਾਉਣੀ ਹੋਵੇ। ਸੋ ਇਹ ਪੂਰੀ 43 ਜਿਹੜੀਆਂ ਸੇਵਾਵਾਂ ਨੇ, ਉਹਨਾਂ ਦੀ ਲਿਸਟ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਸੇਵਾ ਤੁਸੀਂ ਲਾਭ ਘਰ ਬੈਠੇ ਪ੍ਰਾਪਤ ਕਰ ਸਕਦੇ ਹੋ। ਸੇਵਾਵਾਂ ਸੰਬੰਧੀ ਵੇਰਵੇ ਆ ਜਿਹੜੇ, ਹਰੇਕ ਸੇਵਾ ਦੇ ਵਿੱਚ ਕੀ ਕੁਝ ਸਰਟੀਫਿਕੇਟ ਲੱਗਣੇ ਆ, ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਆ, ਕਿੰਨੀ ਫੀਸ ਹੋਵੇਗੀ, ਕਿੰਨੇ ਟਾਈਮ ਦੇ ਵਿੱਚ ਉਹ ਤੁਹਾਨੂੰ ਡਿਲੀਵਰੀ ਹੋ ਜਾਏਗੀ ਸਰਟੀਫਿਕੇਟ ਦੀ, ਉਹ ਚੈੱਕ ਕਰਨ ਦੇ ਲਈ ਤੁਸੀਂ ਜਦੋਂ ਇਹ ਲਿਸਟ ਤੇ ਜਾਓਗੇ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਗਿਆ। ਇਹਦੇ ਸਾਹਮਣੇ ਵਿਊ ਲਿਖਿਆ ਹੈ। ਹਰੇਕ ਸੇਵਾ ਦੇ ਨਾਲ ਸਾਹਮਣੇ ਰੈੱਡ ਕਲਰ ਦੀ ਬੈਕਗ੍ਰਾਉਂਡ ਦੇ ਵਿੱਚ ਵਿਊ ਲਿਖਿਆ ਨਜ਼ਰ ਆਏਗਾ। ਵਿਊ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਇਹਦੇ ਵੇਰਵੇ ਆ ਜਿਹੜੇ ਹਰੇਕ ਸਰਵਿਸ ਤੇ, ਉਹ ਓਪਨ ਹੋ ਜਾਣਗੇ। ਅਗਲਾ ਪੇਜ ਜਿਹੜਾ ਓਪਨ ਹੋਏਗਾ, ਫੋਰ ਐਗਜ਼ਾਮਪਲ ਮੈਂ ਇੱਥੇ issuance of birth certificate, non availability certificate ਦੀ ਜਿਹੜੀ ਡਿਟੇਲ ਹੈ, ਵਿਊ ਤੇ ਕਲਿੱਕ ਕੀਤਾ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਪੇਜ ਨਜ਼ਰ ਆਏਗਾ। ਇਹਦੇ 'ਚ ਇਸ ਸਾਈਡ ਤੇ ਫੀਸ ਦੇ ਵੇਰਵੇ ਹੋਣਗੇ। ਐਪਲੀਕੇਸ਼ਨ ਫੀਸ, ਪ੍ਰੋਸੈਸਿੰਗ ਫੀਸ ਇਸ ਦੀ 65 ਰੁਪਏ ਹੈ। ਗਵਰਨਮੈਂਟ ਫੀਸ, ਸਰਕਾਰੀ ਫੀਸ ਜਿਹੜੀ ਹੈ 15 ਤੋਂ 25 ਰੁਪਏ ਹੈ। ਟਾਈਮ ਲਾਈਨ ਇਹਦੀ ਕਿੰਨੇ ਦਿਨ ਦੀ ਮਿਆਦ ਹੈ, ਤੁਹਾਨੂੰ ਸਰਵਿਸ ਕਿੰਨੇ ਦਿਨ ਦੇ ਵਿੱਚ ਮਿਲੇਗੀ, 9 ਦਿਨ ਦੇ ਵਿੱਚ ਮਿਲੇਗੀ। ਸਪੋਰਟਿੰਗ ਡਾਕੂਮੈਂਟ ਕਿਹੜੇ ਕਿਹੜੇ ਆ, ਉਹ ਇੱਥੇ ਲਿਸਟ ਦਿੱਤੀ ਹੋਈ ਹੈ ਨੀਚੇ। ਕਿਹੜੇ ਕਿਹੜੇ ਡਾਕੂਮੈਂਟ ਇਹਦੇ ਨਾਲ ਲੱਗਣੇ ਆ, ਉਹ ਡਾਕੂਮੈਂਟ ਤੁਸੀਂ ਪਹਿਲਾਂ ਤੋਂ ਇਹ ਡਿਟੇਲਸ ਚੈੱਕ ਕਰਕੇ ਰੈਡੀ ਰੱਖਣੇ ਆ ਕਾਲ ਕਰਨ ਤੋਂ ਪਹਿਲਾਂ, ਤਾਂ ਕਿ ਤੁਹਾਡੇ ਕੋਲ ਕਿਸੇ ਕਿਸਮ ਦੇ ਸਰਟੀਫਿਕੇਟ ਜਾਂ ਡਾਕੂਮੈਂਟ ਦੀ ਘਾਟ ਨਾ ਹੋਵੇ ਤੇ ਤੁਹਾਡਾ ਕੰਮ ਹੈ ਜਿਹੜਾ ਤੁਰੰਤ ਹੋ ਸਕੇ। ਸੋ ਇਸ ਤਰ੍ਹਾਂ ਕਰਕੇ ਤੁਸੀਂ ਸਾਰੀਆਂ ਡਿਟੇਲਸ ਸਾਰੀਆਂ ਸੇਵਾਵਾਂ ਦੀਆਂ ਚੈੱਕ ਕਰ ਸਕਦੇ ਹੋ। ਸੇਵਾਵਾਂ ਦੇ ਲਈ ਨੰਬਰ ਕਿਹੜਾ dial ਕਰਨਾ ਹੈ, ਉਹ ਤੁਸੀਂ ਪਹਿਲਾਂ ਜਾਣਦੇ ਹੀ ਹੋ ਕਿ 1076 ਹੈ ਜਿਹੜਾ ਨਵਾਂ ਨੰਬਰ ਪੰਜਾਬ ਸਰਕਾਰ ਦੇ ਵੱਲੋਂ ਸਟਾਰਟ ਕੀਤਾ ਗਿਆ। ਇਸ ਨੰਬਰ ਤੇ ਤੁਸੀਂ ਆਪਣੇ ਮੋਬਾਈਲ ਫੋਨ ਤੋਂ ਕਾਲ ਕਰਕੇ ਅਪਾਇੰਟਮੈਂਟ ਹੈ ਜਿਹੜੀ ਬੁੱਕ ਕਰਵਾ ਸਕਦੇ ਹੋ। ਬਟ ਇਹ ਧਿਆਨ ਰੱਖਣਾ ਕਿ ਤੁਸੀਂ ਹਫਤੇ ਦੇ ਕਿਸੇ ਵੀ ਦਿਨ ਅਪਾਇੰਟਮੈਂਟ ਕਰਵਾ ਸਕਦੇ ਹੋ, ਪਰ ਟਾਈਮਿੰਗ ਹੈ ਜਿਹੜੀ ਅਪਾਇੰਟਮੈਂਟ ਬੁੱਕ ਕਰਨ ਦੀ, ਉਹ ਸਵੇਰੇ 9 ਤੋਂ ਸ਼ਾਮ 5 ਵਜੇ ਤੱਕ ਹੋਏਗੀ। ਸਵੇਰੇ 9 ਤੋਂ ਸ਼ਾਮ 5 ਵਜੇ ਤੱਕ ਹਫਤੇ ਦੇ ਸੱਤੋਂ ਦਿਨ ਕਿਸੇ ਵੀ ਟਾਈਮ ਤੁਸੀਂ ਕਿਸੇ ਵੀ ਦਿਨ 9 ਤੋਂ 5 ਦੇ ਵਿਚਕਾਰ ਬੁਕਿੰਗ ਕਰਵਾ ਸਕਦੇ ਹੋ। ਔਰ ਇਹ ਤੁਸੀਂ ਨੋਟ ਕਰ ਲੈਣਾ ਹੈ ਕਿ ਹਰੇਕ ਸੇਵਾ ਦੇ ਲਈ ਪ੍ਰਤੀ ਸੇਵਾ 120 ਰੁਪਏ ਜਿਹੜੀ ਵੱਖਰੀ ਫੀਸ ਹੈ, ਜਿਹੜੀ ਇਹਦੀ ਸਰਵਿਸ doorstep delivery ਦੀ ਸਰਵਿਸ ਦੀ ਜਿਹੜੀ ਫੀਸ ਹੈ, ਉਹ ਰੱਖੀ ਗਈ ਹੈ 120 ਰੁਪਏ ਪ੍ਰਤੀ ਸੇਵਾ। ਔਰ ਕੰਮ ਪੂਰਾ ਹੋਣ ਦੀ ਮਿਆਦ ਹੈ ਜਿਹੜੀ, ਉਹ ਤੁਸੀਂ ਵਿਊ ਤੋਂ ਕਲਿੱਕ ਕਰਕੇ ਚੈੱਕ ਕਰ ਸਕਦੇ ਹੋ। ਹਰੇਕ ਸਰਵਿਸ ਦੇ ਸਾਹਮਣੇ ਵਿਊ ਲਿਖਿਆ, ਉੱਥੋਂ ਕਲਿੱਕ ਕਰੋਗੇ ਤਾਂ ਫੀਸ ਦੇ ਵੇਰਵੇ ਔਰ ਡਾਕੂਮੈਂਟਸ ਦੇ ਵੇਰਵੇ, ਕਿਹੜੇ ਕਿਹੜੇ ਡਾਕੂਮੈਂਟਸ ਇਹਦੇ ਨਾਲ ਸਪੋਰਟਿੰਗ ਡਾਕੂਮੈਂਟ ਲੱਗਣੇ ਆ ਔਰ ਕਿੰਨੇ ਟਾਈਮ ਦੇ ਵਿੱਚ, ਟਾਈਮ ਲਾਈਨ ਉੱਤੇ ਦਿੱਤੀ ਹੈ, ਕਿੰਨੇ ਟਾਈਮ ਦੇ ਵਿੱਚ ਤੁਹਾਨੂੰ ਡਿਲੀਵਰੀ ਹੋਵੇਗੀ ਸਰਟੀਫਿਕੇਟ ਦੀ, ਉਹ ਚੈੱਕ ਕਰ ਸਕਦੇ ਹੋ। ਸੋ ਵੱਖੋ ਵੱਖਰੀ ਸੇਵਾ ਦੇ ਅਨੁਸਾਰ ਟਾਈਮ ਲਾਈਨ ਹੈ ਜਿਹੜੀ, ਉਹਦੀ ਮਿਆਦ ਹੈ ਕੰਮ ਦੇ ਪੂਰਾ ਹੋਣ ਦੀ, ਉਹ ਵੱਖੋ ਵੱਖਰੀ ਹੈ। ਉਹ ਤੁਸੀਂ ਡਿਟੇਲ ਉੱਥੋਂ ਚੈੱਕ ਕਰ ਸਕਦੇ ਹੋ। ਸੋ ਇਸ ਤੋਂ ਇਲਾਵਾ ਤੁਹਾਨੂੰ ਪੜਾਅਵਾਰ ਪ੍ਰਕਿਰਿਆ ਸਮਝਾਈ ਹੈ ਕਿ ਸਭ ਤੋਂ ਪਹਿਲਾਂ ਕਿਹੜਾ ਸਟੈਪ ਹੋਏਗਾ, ਫਿਰ ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਕੀ ਹੋਏਗਾ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹਦੇ 8 ਪੜਾਅ ਨੇ। 8 ਪੜਾਅ ਦੇ ਵਿੱਚ ਤੁਹਾਡੀ ਜਿਹੜੀ doorstep ਡਿਲੀਵਰੀ ਸਰਵਿਸ ਪੂਰੀ ਹੋਣੀ ਹੈ। ਸਭ ਤੋਂ ਪਹਿਲਾਂ ਤੁਸੀਂ 1076 ਤੇ dial ਕਰੋਗੇ। 1076 ਤੇ dial ਕਰਕੇ 9 ਤੋਂ 5 ਦੇ ਵਿਚਕਾਰ ਹਫਤੇ ਦੇ ਕਿਸੇ ਦਿਨ ਤੁਸੀਂ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ। ਸੋ ਤੁਸੀਂ ਅਪਾਇੰਟਮੈਂਟ ਸੈਕੰਡ ਸਟੈਪ ਦੇ ਵਿੱਚ ਬੁਕਿੰਗ ਕਰਵਾ ਲੈਣੀ ਹੈ। ਤੁਹਾਡੇ ਤੋਂ ਜਿਹੜੇ ਅਪਾਇੰਟਮੈਂਟ ਬੁੱਕ ਕਰਨ ਵਾਲੇ ਆ, ਆਨਲਾਈਨ ਤੁਹਾਡੇ ਤੋਂ ਪੁੱਛਣਗੇ ਕਿ ਕਿਸ ਦਿਨ ਦੀ ਅਪਾਇੰਟਮੈਂਟ ਲੈਣੀ ਹੈ, ਤਾਂ ਉਹ ਤੁਸੀਂ ਉਹਨਾਂ ਨੂੰ ਡਾਕੂਮੈਂਟਸ ਦੇ ਵੇਰਵੇ ਦੱਸ ਦੇਣੇ ਆ। ਤੁਹਾਨੂੰ ਪੁੱਛਣਗੇ ਕਿ ਡਾਕੂਮੈਂਟ ਕਿਹੜੇ ਕਿਹੜੇ ਰੈਡੀ ਆ ਤੁਹਾਡੇ ਕੋਲ, ਇਸ ਸਰਵਿਸ ਲਈ ਇਹ ਡਾਕੂਮੈਂਟ ਚਾਹੀਦੇ ਆ ਸਾਨੂੰ। ਉਹ ਡਾਕੂਮੈਂਟ ਤੁਹਾਨੂੰ ਦੱਸਿਆ ਪਹਿਲਾਂ ਤੋਂ ਹੀ ਰੈਡੀ ਕਰ ਲੈਣੇ ਆ ਵਿਊ ਦੇ ਵਿੱਚੋਂ ਡਿਟੇਲਸ ਦੇਖ ਕੇ, ਤਾਂ ਉਹ ਕਨਫਰਮ ਕਰਨ ਤੇ ਤੁਹਾਡੀ ਜਿਹੜੀ ਬੁਕਿੰਗ ਹੈ ਉਹ ਹੋ ਜਾਣੀ ਹੈ।
ਫਿਰ ਜਿਹੜੇ ਡਿਸਟ੍ਰਿਕਟ ਮੈਨੇਜਰ ਨੇ, ਉਹ ਤੁਹਾਨੂੰ ਕੋਈ ਆਪਰੇਟਰ ਅਸਾਈਨ ਕਰਨਗੇ। ਜਿਹੜੇ ਸੇਵਾ ਸਹਾਇਕ ਨੇ, ਉਹ ਤੁਹਾਨੂੰ ਅਲਾਟ ਕੀਤਾ ਜਾਣਗੇ। ਫਿਰ ਜਿਹੜੇ ਸੇਵਾ ਸਹਾਇਕ ਨੇ ਤੁਹਾਨੂੰ ਕਾਲ ਕਰਨਗੇ ਚੌਥੇ ਨੰਬਰ ਤੇ। ਚੌਥੇ ਸਟੈਪ ਦੇ ਵਿੱਚ ਉਹ ਤੁਹਾਡੇ ਨਾਲ ਕਨਫਰਮ ਕਰਨਗੇ ਕਿ ਕਦੋਂ ਅਵੇਲੇਬਲ ਹੋ ਤੁਸੀਂ ਘਰ, ਕਦੋਂ ਤੁਹਾਡੇ ਘਰ ਵਿਜ਼ਿਟ ਕਰੀਏ, ਕਿਸ ਟਾਈਮ ਤੇ, ਕਿਸ ਦਿਨ ਤੇ। ਔਰ ਅਗਲੇ ਸਟੈਪ ਦੇ ਵਿੱਚ ਤੁਹਾਡੇ ਘਰ ਸੇਵਾ ਸਹਾਇਕ ਨੇ ਜਿਹੜੇ ਉਹ ਵਿਜ਼ਿਟ ਕਰਨਗੇ ਸ਼ਡਿਊਲ ਦੇ ਮੁਤਾਬਕ, ਤੁਹਾਡੇ ਨਾਲ ਜਿਹੜੀ ਅਪਾਇੰਟਮੈਂਟ ਸ਼ਡਿਊਲ ਫਿਕਸ ਕੀਤੀ ਹੈ, ਔਰ ਤੁਹਾਡੇ ਤੋਂ ਜਿਹੜੀ ਸਰਵਿਸ ਤੁਸੀਂ ਅਪਲਾਈ ਕਰਨੀ ਹੈ, ਉਹ ਅਪਲਾਈ ਕਰਨਗੇ ਆਪਣੇ ਆਪ। ਔਰ ਇਸ ਤੋਂ ਬਾਅਦ ਤੁਸੀਂ ਜਿਹੜੀ ਫੀਸ ਪੇ ਕੀਤੀ ਹੈ, ਉਹਦੀ ਰਿਸਿਪਟ ਤੁਸੀਂ ਲੈ ਲੈਣੀ ਹੈ ਅਗਲੇ ਸਟੈਪ ਦੇ ਵਿੱਚ। ਜਦੋਂ ਤੁਹਾਡੀ ਸਰਵਿਸ ਲਈ ਅਪਲਾਈ ਹੋ ਗਿਆ ਤਾਂ ਤੁਸੀਂ ਆਪਣੀ ਰਸੀਦ ਹੈ ਜਿਹੜੀ ਫੀਸ ਦੀ, ਉਹ ਲੈ ਲੈਣੀ ਆ, ਪੂਰੀ ਫੀਸ ਜਿੰਨੀ ਪੇ ਕੀਤੀ ਹੈ। ਉਸ ਤੋਂ ਬਾਅਦ ਸੱਤਵੇਂ ਸਟੈਪ ਤੇ ਤੁਹਾਡੇ ਸੇਵਾ ਸਹਾਇਕ ਨੇ ਜਿਹੜੇ ਡਾਕੂਮੈਂਟਸ ਲੈ ਕੇ ਜਾਣਗੇ, ਉਹ ਸੇਵਾ ਕੇਂਦਰ ਤੇ ਸਬਮਿਟ ਕਰਵਾ ਦੇਣਗੇ ਫਿਜ਼ੀਕਲੀ ਤੁਹਾਡੇ ਸਾਰੇ ਡਾਕੂਮੈਂਟਸ। ਉਸ ਤੋਂ ਬਾਅਦ ਜਦੋਂ ਤੁਹਾਡੀ ਟਾਈਮਲਾਈਨ ਜਿੰਨੀ ਹੈ, ਓਨੇ ਟਾਈਮ ਦੇ ਵਿੱਚ ਤੁਹਾਨੂੰ ਸਰਵਿਸ ਹੈ ਜਿਹੜੀ, ਤੁਹਾਡਾ ਡਾਕੂਮੈਂਟ ਤਿਆਰ ਹੋ ਕੇ ਤੁਹਾਡੇ ਘਰ ਜਿਹੜੀ ਡਿਲੀਵਰੀ ਹੋ ਜਾਏਗੀ। ਸੇਵਾ ਸਹਾਇਕ ਜਿਹੜੇ ਹੋਣਗੇ, ਇੰਪਲਾਈ ਜਿਹੜੇ ਹੋਣਗੇ ਸੇਵਾ ਕੇਂਦਰ ਦੇ, ਉਹ ਤੁਹਾਡੇ ਘਰ ਡਿਲੀਵਰੀ ਦੇਣਗੇ ਤੁਹਾਡੇ ਡਾਕੂਮੈਂਟ ਦੀ। ਸੋ ਇਹ ਸਾਰਾ ਪ੍ਰੋਸੈਸ ਹੈ, ਪ੍ਰਕਿਰਿਆ ਹੈ ਕਿ ਕਿਸ ਤਰ੍ਹਾਂ 1076 ਤੇ ਕਾਲ ਕਰਕੇ ਤੁਸੀਂ ਘਰ ਬੈਠੇ doorstep ਡਿਲੀਵਰੀ ਜਿਹੜੀ ਲੈ ਸਕਦੇ ਹੋ। ਸੁਝਾਅ ਦਾ ਤੁਹਾਡੀ ਕੋਈ ਪੁੱਛਗਿੱਛ ਹੋਵੇ, ਤੁਸੀਂ ਕੋਈ ਸੁਝਾਅ ਦੇਣਾ ਹੋਵੇ, ਤਾਂ ਉਹਦੇ ਲਈ ਅਫੀਸ਼ੀਅਲ ਈਮੇਲ ਆਈਡੀ ਇਹ ਸਕਰੀਨ ਤੇ ਤੁਸੀਂ ਦੇਖ ਰਹੇ ਹੋ, sk.pmu@punjab.gov.in। ਇਹਦੇ ਤੇ ਤੁਸੀਂ ਮੇਲ ਰਾਹੀਂ ਸੰਪਰਕ ਕਰ ਸਕਦੇ ਹੋ ਤੁਹਾਡੇ ਸੁਝਾਅ ਦੇ ਲਈ ਜਾਂ ਪੁੱਛਗਿੱਛ ਦੇ ਲਈ। ਸੋ ਇਹ ਈਮੇਲ ਆਈਡੀ ਦਿੱਤਾ ਹੈ, ਸਕਰੀਨ ਤੋਂ ਨੋਟ ਕਰ ਸਕਦੇ ਹੋ। ਸੋ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ, ਕਿਉਂਕਿ ਇਸ ਚੈਨਲ ਦੇ ਨਾਲ ਕਾਫੀ ਵਿਦਿਆਰਥੀ ਜੁੜੇ ਹੈ ਔਰ ਵਿਦਿਆਰਥੀਆਂ ਨੂੰ ਇਹਨਾਂ ਡਾਕੂਮੈਂਟਸ ਦੀ ਰੂਟੀਨ ਦੇ ਵਿੱਚ ਜ਼ਰੂਰਤ ਪੈਂਦੀ ਹੈ ਤਿਆਰ ਕਰਵਾਉਣ ਦੀ, ਔਰ ਕਈ ਵਿਦਿਆਰਥੀਆਂ ਦੇ ਘਰ ਵੀ ਇਹੋ ਜਿਹੇ ਕੰਮ ਹੁੰਦੇ ਆ ਜਿਹੜੇ ਜ਼ਰੂਰਤ ਪੈਂਦੀ ਹੈ ਇਹਨਾਂ ਸੇਵਾਵਾਂ ਨੂੰ ਲਾਭ ਲੈਣ ਦੇ ਲਈ। ਸੋ ਇੱਥੋਂ ਤੁਸੀਂ 1076 ਤੋਂ dial ਕਰਕੇ ਤੁਸੀਂ ਇਹ ਸੇਵਾਵਾਂ ਘਰ ਬੈਠੇ ਲੈ ਸਕਦੇ ਹੋ। ਸੋ ਇਹਦੇ ਨਾਲ ਹੀ ਪੰਜਾਬ ਦੇ ਸਮੂਹ ਨਾਗਰਿਕਾਂ ਦੇ ਲਈ, ਸਮੂਹ ਇਸ ਚੈਨਲ ਦੇ ਨਾਲ ਜੁੜੇ ਵਿਦਿਆਰਥੀਆਂ ਦੇ ਲਈ ਸ਼ੁਭ ਕਾਮਨਾਵਾਂ study ship YouTube channel ਦੇ ਵੱਲੋਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਸਾਥੀਆਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਸਾਰਿਆਂ ਤੱਕ ਇਹ ਜਾਣਕਾਰੀ ਹੈ ਜਿਹੜੀ ਪਹੁੰਚੇ। ਇਹਦੇ ਨਾਲ ਹੀ ਤੁਸੀਂ ਫੋਲੋ ਕਰ ਸਕਦੇ ਹੋ Instagram ਪੇਜ, Facebook page ਔਰ ਟਵਿੱਟਰ ਦਾ ਪੇਜ ਹੈ ਜਿਹੜਾ ਉਹ ਫੋਲੋ ਕਰ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਹੈਂਡਲਸ ਦੇ ਉੱਪਰ ਵੀ ਹਰ ਤਰ੍ਹਾਂ ਦੀ ਅਪਡੇਟਡ ਵੀਡੀਓ ਹੈ ਜਿਹੜੀ ਉਹ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸੋ ਇਹਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਜਾਣਕਾਰੀ ਦੇ ਨਾਲ। Good luck again.